ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੱਕ ਕਿਸੇ ਬੰਦੇ ਨੂੰ ਇੰਨਾ ਖੁਸ਼ ਨਹੀਂ ਹੋਇਆ ਮੈਂ ਨਾ ਬਾਈ ਸੁਖਵਿੰਦਰ ਸਿੰਘ ਪੀਪੀ ਆ ਮੈਨੂੰ ਹੁਣ ਕਿੰਦੇ ਨੇ ਦੱਸਿਆ ਭਰਾ ਦਾ ਫੋਨ ਆਇਆ ਸੀ ਉਹਨੇ ਜਿਹੜਾ ਜੱਟ ਨੇ ਸਵਾਦ ਲਿਆ ਤਾਂ ਆਪਣਾ ਸੁਖਵਿੰਦਰ ਸਿੰਘ ਪੀਪੀ ਵਾਕੇ ਯਾਰ ਪਤਾ ਲੱਗ ਗਿਆ ਬਾਈ ਬਾਈ ਤੂੰ ਅਸਲੀ ਜੱਟ ਐ ਉਹ ਇੰਨਾ ਚਾਹਵਣਾ ਹੋਇਆ ਤੀ ਨਾ ਇਹ ਕਿਹੜਾ ਡਾਕਟਰ ਗਰੇਂਦਰ ਰੰਗਰੇਟਾ ਤੋਂ ਹੈ ਨਹੀਂ ਰੰਗਰੇਟਾ ਤਾਂ ਬਹੁਤ ਵੱਡੇ ਮੱਝ ਵੀ ਸਿੱਖਾਂ ਨੂੰ ਕਿਹਾ ਜਾਂਦਾ ਜਥੇਦਾਰਾਂ ਨੂੰ ਤੇ ਉਹ ਇੰਨਾ ਕੁੱਤਾ ਹਰਾਮ ਦਾ ਉਹ ਪਹਿਲਾਂ ਜੱਟਾਂ ਵਾਂਂ ਤੇਰੇ ਪੈਣਾ ਮਰੇ ਮਾੜਾ ਬੋਲਿਆ ਤੇ ਉੱਥੇ ਕੱਟ ਹੋਇਆ ਚਲੋ ਉਹ ਪੁਲਿਸ ਨੇ ਠੰਡੇ ਵਾਸਤੇ ਪਾਤੀ ਤੰਮ ਇਹਦਾ ਹੁਣ ਮੂੰਹ ਪੈ ਗਿਆ ਤੇ ਇਹਦੇ ਮੂੰਹ ਨੂੰ ਖੂਨ ਲੱਗ ਗਿਆ ਤੀ ਏ ਭਾਨੇ ਸਿੱਧੂ ਬਾਰੇ ਆਹ ਡਾਕਟਰ ਸੁਖਵਿੰਦਰ ਸਿੰਘ ਪੀਪੀ ਨੂੰ ਜਿਹੜੇ ਇਹਨੂੰ ਲਿਖੀ ਜਾਂਦੇ ਨੇ ਜੈ ਭੀਮ ਜੈ ਭਾਰਤ ਡਾਕਟਰ ਗੁਰਿੰਦਰ ਰੰਗੇਟਾ ਜਿੰਦਾਬਾਦ ਮੈਂ ਤੁਹਾਨੂੰ ਪੁੱਛਦਾ ਬਾਜੀ ਅਸੀਂ ਸਾਰਾ ਸਤਿਕਾਰ ਕਰਦੇ ਆਂ ਕਿਸੇ ਦੀ ਸੁਖਵਿੰਦਰ ਸਿੰਘ ਪੀਪੀ ਨੂੰ ਕਹਿੰਦਾ ਕਹਿੰਦਾ ਤੇਰੀ ਧੀ ਦਾ ਖਸਮ ਭਾਨਾ ਸਿੱਧੂ ਉਹ ਤੇ ਪਰਚਾ ਪੈ ਰਿਆ ਕਹਿੰਦਾ ਹੋਰ ਬਾਈ ਤੁਸੀਂ ਸੋਚੋ ਤੁਹਾਡੀ ਧੀ ਭੈਣ ਨੂੰ ਤੁਹਾਡੇ ਜਾਤ ਦੇ ਤੁਹਾਡੇ ਕਿਸੇ ਵੀ ਧਰਮ ਦੇ ਕਿਸੇ ਜਾਤ ਦੇ ਨੂੰ ਕੋਈ ਬੰਦਾ ਤੁਹਾਡੀ ਧੀ ਪੈਣ ਬਾਰੇ ਕਹੇ ਕੀ ਮਹਿਸੂਸ ਹੋਊਗਾ ਸਿਕੰਦਰ ਸਿੰਘ ਪੀਪੀ ਸਵਾਦ ਲਿਆਤਾ ਪੈਨ ਮੰ ਐਂਡ ਕਰਤਾ ਬੰਦਾ ਅੱਜ ਉਹਦੀ ਰੈਸਟ ਪੈਗੀ 153 ਇਹਦਾ ਪਰਚਾ ਉਹਦੇ ਕਰ ਦਿੱਤਾ ਤੇ ਸਵੇਰੇ ਉਹਨੂੰ ਪੇਸ਼ ਕਰਨਗੇ ਤੇ ਬਾਕੀ ਆ ਹੁਣ ਇੱਕ ਤੀਸਰਾ ਪਰਚਾ ਭਾਨੇ ਸਿੱਧੂ ਤੇ ਹੋਰ ਕਰਤਾ ਇਹ ਤਾਂ ਬਈ ਹੋਣਾ ਹੀ ਆ ਇਹ ਤਾਂ ਤੁਸੀਂ ਮੈਂ ਤੁਹਾਨੂੰ 100 ਹੱਥ ਰੱਸਾ ਸਿਰੇ ਤੇ ਗੰਢ ਇੱਕ ਗੱਲ ਦੱਸਦਾ ਜਿਹੜੇ ਬੰਦੇ ਦੀ ਅੱਜ ਦੇ ਟਾਈਮ ਤੇ ਚੜ੍ਹਾਈ ਆ ਉਹ ਬੰਦੇ ਨੂੰ ਸਰਕਾਰ ਤੰਗ ਕਰੂਗੀ ਕਰੂਗੀ ਉਹ ਵੀ ਸਮਾਜ ਸੇਵਾ ਦੇ ਕੰਮਾਂ 'ਚ ਜੀਰੀ ਚੜ੍ਹਾਈ ਆ ਜਿਹੜਾ ਵੀ ਬੰਦਾ ਅਸੀਂ ਚਲੋ ਲੀਡਰ ਸਾਰੇ ਆਪਣੇ ਕੋਲ ਆਉਂਦੇ ਨੇ ਅਨਾਥ ਆਸ਼ਰਮ ਚਲਾਉਂਦੇ ਆ ਅਰ ਭਗਵਾਨ ਤੁਮਾਨ ਨੇ ਸਾਰਿਆਂ ਨਾਲੋਂ ਵੱਧ ਤੰਗ ਉਸ ਇਨਸਾਨ ਨੂੰ ਜ਼ਿਆਦਾ ਕੀਤਾ ਜਿਹੜਾ ਉਹਦਾ ਕਿਸੇ ਸਮੇਂ ਮਿੱਤਰ ਰਿਹਾ ਹੁੰਦਾ ਤੇ ਜਿਹੜਾ ਉਸ ਬੰਦੇ ਦਾ ਜਿਹਨੇ ਕਿਸੇ ਸਮੇਂ ਉਸ ਦੀ ਸਪੋਰਟ ਕੀਤੀ ਹੁੰਦੀ ਆ ਭਵੰਤੂ ਮਾਈਂ ਜੀ ਖੈਰ ਆਇਦਾ ਆੜੀ ਰਿਹਾ ਸਪੋਰਟ ਕੀਤੀ ਤੇ ਉਹਨੂੰ ਦਿਨ ਨੂੰ ਕਿੰਨਾ ਤੰਗ ਕਰਦਾ ਰਿਹਾ ਤੇ ਭਾਨਾ ਇਹਦਾ ਆੜੀ ਰਿਹਾ ਉਹਨੂੰ ਦੇਖ ਲਓ ਤੇ ਆਪਣਾ ਅਸੀਂ ਇਹਨੇ ਐਮਪੀ ਸੰਗਰੂਰ ਵੇਲੇ ਇੰਨੀ ਸਪੋਰਟ ਕਰੀ ਆ ਆਪਣਾ 20 ਲੱਖ ਖੇਡਾਂ ਤੇ ਲਾ ਕੇ ਉਹਨੂੰ ਸੱਦਿਆ 40 ਮਿੰਟ ਮੈਕ ਦਿੱਤਾ ਤੇ ਆਪਣਾ ਉਸ ਤੋਂ ਬਾਅਦ ਮੇਰੇ ਤੇ ਦੇਖ ਲੋ ਝੂਠਾ ਪਰਚਾ ਕਿਉਂਕਿ ਮੈਨੂੰ ਇਹਨਾਂ ਦਾ ਪਤਾ ਸੀ ਮੇਰੇ ਤੇ ਇਹਨਾਂ ਨੇ ਝੂਠੇ ਦੰਗਾ ਫਸਾਦ ਮਾਰੂ ਹਥਿਆਰ 153 153B ਸਾਰੇ ਲਾ ਕੇ ਝੂਠੀਆਂ ਸਾਨੂੰ ਜੇਰ ਭੇਜਤਾ ਪਿੱਛੋਂ ਪੁਲਿਸ ਨੇ ਲੁੱਟ ਕਰ ਲਈ ਸਾਰੇ ਆਸ਼ਰਮ ਚੋਂ ਪੈਸੇ ਲੁੱਟ ਲਏ ਕੈਮਰੇ ਪਾਟ ਕੇ ਲੈ ਗਈ ਪੁਲਿਸ ਕੈਮਰੇ ਪਾਟਣ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਯਾਰ ਕੈਮਰੇ ਕਿਹੜੇ ਫਿਰ ਤਲਾਸ਼ੀ ਸਾਰੇ ਕਿਤੇ ਲਈ ਕਿਹੜਾ ਸਰਚ ਵਾਰੰਟ ਸੀ ਕਿਹੜਾ ਆਪਾਂ ਯਾਰ ਦੰਗਾ ਕੀਤਾ ਸੀ ਯਾਰ ਕਿੱਡੇ ਘੱਤਵਾਦੀਆਂ ਫਿਰ ਬਈ ਕੈਮਰੇ ਪੱਟ ਕੇ ਸਾਡੀਆਂ ਤਿੰਨ ਘੋੜੀਆਂ ਨੂੰ ਜ਼ਹਿਰ ਪੋਈ ਸੋਚ ਸਕਦਾ ਕੋਈ ਇਹ ਬੰਦਾ ਭਗਵੰਤਮਾਨ ਮੰਨਦਾ ਬੇਈਮਾਨ ਆਕਾਰ ਪਰਖੇ ਕਰੇ ਇਹਨੂੰ ਸਹੀ ਸਲਾਮਤ ਪੁੱਤ ਪੁੱਤ ਜਾਂ ਧੀ ਮਹਾਰਾਜ ਜੀ ਬਸ਼ੇ ਦੀ ਮੰਨ ਦੀ ਮਰਾਦ ਪੂਰੀ ਕਰ ਦੇਣ ਭਗਵੰਤਮਾਨ ਦੇ ਮੰਨ ਦੀ ਮਰਾਦ ਪੂਰੀ ਕਰਨ ਜੇ ਉਹ ਪੁੱਤ ਚਾਹੁੰਦੇ ਨੇ ਉਹਨਾਂ ਨੂੰ ਪੁੱਤ ਦੇਣ ਜੇ ਉਹ ਧੀ ਦੇਣ ਉਹਨਾਂ ਧੀ ਦੇਣ ਤੇ ਪੂਰੇ ਤੰਦਰੁਸਤ ਦੇਣ ਉਹ ਵੱਡੇ ਹੋਵੇ ਵੱਡੀ ਹੋ ਕੇ ਆਪਣੇ ਪਿਓ ਦੇ ਕਾਰਨਾਮੇ ਸੁਣੇ ਤੇ ਫੇਰ ਭਗਵਾਨ ਤੁਮਾਨੂੰ ਪਤਾ ਲੱਗੂਗਾ ਵੀ ਉਹ ਹੱਤਤਾ ਹੋਇਆ ਸੀ ਅੰਮ੍ਰਿਤਪਾਲ ਦੇ ਵਿਆਹ ਨੂੰ ਕਿਹਾ ਵਿਆਹ ਤੇਰਾ ਵੀ ਹੋਇਆ ਤੁਸੀਂ ਦੇਖ ਲਓ ਕਿੰਨੀ ਖੁਸ਼ੀ ਨਾਲ ਦੱਸ ਰਹੇ ਹੋ ਵੀ ਸਾਡੇ ਘਰੇ ਖੁਸ਼ਕ abrੀਆਂ ਆਉਣੀ ਆ ਉਹ ਬੰਦਾ ਹਫਤੇ ਤੋਂ ਬਾਅਦ ਤੁਸੀਂ ਉਹਤੇ ਯਾਰ ਕਿਹੜੀ ਕਾਰਵਾਈ ਬਣਦੀ ਸੀ ਅੰਮ੍ਰਿਤਪਾਲ ਦੇ ਕੀ ਤੋਪ ਫੜੀ ਆ ਕੀ ਨਾਜਾਇਜ਼ ਸਾਲ ਤਾਂ ਫੜੀਆਂ ਨੇ ਕੀ ਬੰਬ ਫੜੇ ਨੇ ਉਹ ਬੰਦੇ ਤੇ ਜੇ ਕੋਈ ਧਾਰਾ ਬਣਦੀ ਸੀ ਤਾਂ ਬਣਦੀ ਸੀ ਕੇਵਲ ਉਹ ਜਿਹੜਾ ਕਿੱਥੇ ਹੋਇਆ ਸੀ ਇਨਸੀਡੈਂਟ ਅਜਨਾਲ ਇਸ ਵਿੱਚ ਅਜਨਾਲ ਆਏ ਕਾਂਢ ਤੇ ਉਹਦੇ ਵਿੱਚ ਵੱਦ ਤੋਂ ਬਾਅਦ 452 ਵੱਦ ਤੋਂ ਬਾਅਦ 153 ਇਹ ਵੱਦ ਤੋਂ ਬਾਅਦ 307 ਇੱਕ ਦੂ ਵੱਦ ਤਾਂ ਕੋਈ ਧਾਰਾ ਨਹੀਂ ਬਣਦੀ ਉਹ ਪ੍ਰਧਾਨ ਮੰਤਰੀ ਬਾਜੇ ਕੇ ਉਹ ਵਿਚਾਰਾ ਸਿਧਰਾਜਾ ਬੰਦਾ ਲੈ ਉਸ ਬੰਦੇ ਤੋਂ ਅਮਰਿਤ ਸ਼ਾਹ ਤੇ ਮੋਦੀ ਨੂੰ ਖਤਰਾ ਹੈ ਕਿੱਦਣ ਇਹਦਾ ਅੰਨੀ ਪੀਂਦੀ ਆ ਤੇ ਕੁੱਤੇ ਚੱਟਦੇ ਨੇ ਭਗਵਾਨਤਮਾਨ ਦੇ ਸੱਚੇ ਪਾਸ਼ਾ ਮਨ ਦੀ ਮਰਜ਼ੀ ਪੂਰੀ ਕਰਦੇ ਜੀ ਤੁਹਾਨੂੰ ਧੀਰਪਤ ਦਵੇ ਤੇ ਸਹੀ ਸਰਾਮਤ ਦਵੇ ਵੱਡਾ ਹੋ ਕੇ ਜਿਵੇਂ ਨਮੋਸ਼ੀ ਉਹਨੂੰ ਚਲਣੀ ਪੈਣੀ ਆ ਨਾ ਉਹ ਭਗਵੰਤ ਮਾਨ ਤੈਨੂੰ ਯਾਦ ਆਊਗੀ ਮੰਜੇ ਤੇ ਪਏ ਨੂੰ ਗੱਲ ਵੀ ਤੂੰ ਕਿਵੇਂ ਲੋਕਾਂ ਦੇ ਨਜ਼ਾਇਜ਼ ਹੁਣ ਆਪਾਂ ਇੰਨਾ ਕੁ ਬੋਲੇ ਆ ਆਪਣੇ ਤੇ ਪਰਚਾ ਤੇ ਬਾਕੀ ਇਹੀ ਆ ਵੀ ਲੋਕਾਂ ਨੂੰ ਬੇਨਤੀ ਆ ਵੀ ਜਿਹੜੇ ਲੋਕ ਭਈ ਇਹ ਕਹਿੰਦੇ ਨੇ ਇਹ ਬੰਦਾ ਰਾਜਨੀਤੀ ਕਰ ਰਿਹਾ ਹੈ ਐ ਐ ਕਰ ਰਿਹਾ ਹੈ ਬਈ ਕਰੇ ਰਾਜਨੀਤੀ ਅਗਲਾ ਕਿਉਂ ਨਾ ਕਰੇ ਯਾਰ ਹੁਣ ਮੰਨ ਲਓ ਮੇਰੇ ਦੀ ਲਾ ਲਓ ਯਾਰ ਮੈਨੂੰ ਕਿਉਂ ਨਹੀਂ ਹੱਕ ਰਾਜਨੀਤੀ ਕਰਨ ਦਾ ਬਈ ਕਿਉਂ ਨਹੀਂ ਕਰਾਂਗੇ ਅਸੀਂ ਸਾਡੇ ਗੁਰੂ ਦਾ ਸਿਧਾਂਤ ਅਮੀਰੀ ਤੇ ਪੀੜੀ ਦਾ ਅਸੀਂ ਕਿਉਂ ਨਹੀਂ ਕਰਾਂਗੇ ਵੋਟਾਂ ਦੀ ਗੱਲ ਅਸੀਂ ਖੜਾਂਗੇ ਵੀ ਅਸੀਂ ਲੜਾਂਗੇ ਵੀ ਵੱਖਰੀ ਗੱਲ ਹੈ ਵੀ ਮੇਰਾ ਤਾਂ ਸਾਲਾ ਸਭ ਤੋਂ ਮਿੰਤ ਔਖਾ ਕੰਮ ਹੀ ਵੋਟਾਂ ਦੇ ਖੜਾ ਹੋਣਾ ਲੱਗਦਾ ਪਰ ਜੇ ਕੋਈ ਕਹਿੰਦਾ ਹੁੰਦਾ ਵੀ ਰਾਜਨੀਤੀ ਕਰਦੇ ਨੇ ਕਿ ਹਾਂ ਯਾਰ ਕਰਦੇ ਆ ਰਾਜਨੀਤੀ ਹੁਣ ਦੀਪ ਸਿੱਧੂ ਨੂੰ ਕਹਿੰਦੇ ਨੇ ਉਹ ਰਾਜਨੀਤੀ ਲਈ ਉਹ ਕਰ ਰਿਹਾ ਸੀ ਹਾਂ ਯਾਰ ਅਗਲਾ ਕਰ ਰਿਆਂ ਦੀ ਰਾਜਨੀਤੀ ਲਈ ਕੋਈ ਮਾੜੀ ਗੱਲ ਕੋਈ ਰਾਜਨੀਤੀ ਲਈ ਗੱਲ ਕਰਨੀ ਕੋਈ ਮਾੜੀ ਗੱਲ ਸਾਡੇ ਗੁਰੂ ਦਾ ਸਿਧਾਂਤ ਹੈ ਮੀਰੀ ਤੇ ਪੀਰੀ ਦਾ ਸਾਨੂੰ ਧਰਮ ਤੇ ਸਿਆਸਤ ਦੋਨੇ ਆਪਣੇ ਹੱਥ ਚ ਲੈ ਕੇ ਚੱਲਣੀਆਂ ਪੈਣੀਆਂ ਇਸ ਕਰਕੇ ਭਗਵੰਤ ਮਾਨ ਹਾਂ ਸਿਆਸਤ ਕਰੋ ਉਹ ਸਿਆਸਤ ਕਰੋ ਜਿਹਦੇ ਵਿੱਚ ਤੁਹਾਡਾ ਮੁੱਖ ਹਰਮੰਦਰ ਸਾਹਿਬ ਵਾਲ ਨੂੰ ਜਿਹਦੇ ਵਿੱਚ ਤੁਹਾਡੀ ਪਿੱਠ ਦਿੱਲੀ ਵਾਲ ਨੂੰ ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਰਗਾ ਮਹਾਰਾਜਾ ਰਮੰਦਰ ਸਾਹਿਬ ਕਿੰਨੇ ਨੂੰ ਮੁੱਖ ਪਿੱਠ ਦਿੱਲੀ ਵੱਲ ਨੂੰ ਆਪ ਭਗਵਾਨ ਤਮਾਨ ਵਰਗੇ ਤਾਂ ਇੱਥੇ ਲੱਖਾਂ ਹੀ ਆਉਣਗੇ ਲੱਖਾਂ ਹੀ ਜਾਣਗੇ ਰਾਜ ਹੋਵੇ ਤਾਂ ਥੋੜਾ ਸਿੱਖੋ ਥੋੜਾ ਹਾਲੀ ਖਾਲਸਾ ਰਾਜ ਤੋਂ ਬਿਨਾ ਖਾਲਿਸਤਾਨ ਚਾਹੇ ਨਾ ਬਣੇ ਜਿੰਨਾ ਚਿਰ ਤੁਹਾਡੇ ਨਾ ਸਾਰਾ ਸਿਸਟਮ ਖਾਲਸਾ ਰਾਜ ਦੇ ਕਨਸੈਪਟ ਨੂੰ ਨਹੀਂ ਸਮਝਦੇ ਉਸ ਅਨੁਸਾਰ ਨਹੀਂ ਤੁਸੀਂ ਰਾਜ ਚਲਾਉਂਦੇ ਉਹਨਾਂ ਚਿਰ ਤੁਹਾਡਾ ਛਟਕਾਰਾ ਨਹੀਂ ਤੁਸੀਂ ਕੁੱਟ ਵੀ ਖਾਣੀਆ ਪਰਚੇ ਵੀ ਕਰਾਉਣੇ ਨੇ ਤੁਸੀਂ ਨੇ ਆਪਦੀ ਚਾਰੇ ਪਾਸਿਓਂ ਘਾਟਾ ਖਾਣਾ ਲੋਕੋ ਇਹ ਇਹੀ ਜੀ ਸਰਕਾਰ ਆਵਾ ਦੀ ਪਾਰਟੀ ਹੁਣ ਜੁਗਦੀ ਮਾਫੀ ਜੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖਵਿੰਦਰ ਪੀਪਲ ਨੂੰ ਸਲੂਟ ਆ ਜੀ